ਕਾਪੀਓ ਕਾ ਮੋਹਮਦ ਅਸ਼ਰਫ ਖਾਨ ਮੁੱਖ ਪ੍ਰਬੰਧਕ ਫੜੀ ਜ਼ਮਾਨਤ ਦੀ ਇੰਤਜ਼ਾਮੀਆ ਪ੍ਰਬੰਧਕ ਕਮੇਟੀ ਸਰਦਾਰ ਬਾਬਾ ਹਾਜੀ ਰੱਤ ਕੰਪਲੈਕਸ ਤੋਂ ਸੌਕਰਤਾ ਪੰਜਾਬ ਵਾਸੀਆਂ ਦੇ ਜਿਹੜੇ ਬੱਚਾ ਵਾਸੀਆਂ ਦੇ ਚਰਨਾਚ ਬੇੜਤੀ ਲੈ ਕੇ ਆਇਆ ਕਿ ਕੁਝ ਪਰਵਾਸੀ ਭਾਈਚਾਰੇ ਦੇ ਮੁ슬림 ਭਾਈਚਾਰੇ ਦੇ ਟਿਮੀਆਂ ਦੇ ਬੱਚੇ ਬਟੇਟਾ ਸਾਹਿਬ ਤੇ ਐਂਟਰੀ ਕਰ ਚੁੱਕੇ ਆ ਜਿਨ੍ਹਾਂ ਨੇ ਇੱਥੇ ਮਾਹੌਲ ਨੂੰ ਖਰਾਬ ਕਰਨਾ ਸ਼ੁਰੂ ਕਰ ਦਿੱਤਾ ਪਿਛਲੇ 10 ਇੱਕ 2025 ਨੂੰ ਉਹਨਾਂ ਦਰਗਾਹ ਬਾਬਾ ਹਾਕੀ ਰਣਕਨ ਕੰਪਲੈਕਸ ਵਿੱਚ ਜਮ ਕੇ ਅਕਾਮਾ ਕੀਤਾ ਨਾਰੇ ਵਾਲੀ ਕੀਤੀ ਪਰ ਆਪਣੇ ਆਪ ਨੂੰ ਉਹ ਕਹਿੰਦੇ ਅਸੀਂ ਪੰਜਾਬੀ ਆ। ਸਭੀ ਲੋਕ ਇਹਨਾਂ ਲੋਕਾਂ ਦੇ ਖਿਲਾਫ ਲਾਮਬੰਦ ਹੋਣ ਦੀ ਜ਼ਰੂਰਤ ਆ। ਜਲਦੀ ਤੋਂ ਉਹ ਇਸ ਬੰਦੀ ਮੈਂ ਅਪੀਲ ਕਰਦਾ ਬੇਨਤੀ ਕਰਦਾ ਇਸ ਬੰਦੀ ਅਗਲੇ ਮੀਟਿੰਗ ਰੱਖਾਂਗੇ। ਅੱਜ ਤੋਂ ਅਨੁਸਾਰ ਉਹਦਾ ਦਿੰਦਾ ਤੁਸੀਂ ਜਿੰਨਾ ਵੀ ਇਨਸਾਫ ਤਖੰਦ ਜੱਜ ਬੰਦੀਆਂ ਰਾਜਨੀਤਿਕ ਪਾਰਟੀਆਂ ਧਾਰਮਿਕ ਪਾਰਟੀਆਂ ਮਾ ਜਿੰਨੇ ਵੀ ਇੱਛਾ ਪਸੰਦ ਪੰਜਾਬ ਸ਼ਹਿਰ ਦਾ ਅਮਨ ਤੇ ਅਮਨ ਸ਼ਾਂਤੀ ਨੂੰ ਪਿਆਰ ਕਰਨ ਵਾਲੇ ਲੋਕ ਆ ਉਹਨਾਂ ਮੈਂ ਸਭਨਾਂ ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਵਿੱਚ ਮੇਰਾ ਸਰਹਦ ਤੋਂ ਸਰਹਦਾਂ ਜੋ ਆਪਾਂ જિલ્લા ਪ੍ਰਸ਼ਾਸਨ ਦੇ ਨਾਲ ਹੀ ਇਹਨਾਂ ਨੂੰ ਬੇਨਤੀ ਕਰੀਏ ਕਿ ਕੋਈ ਬਿਨਾ ਵੈਰੀਫਿਕੇਸ਼ਨ ਤੋਂ ਜਿਹੜੇ ਅਦਰਸੇਤਾ ਤੋਂ ਲੋਕ ਆ ਰਹੇ ਆ ਉਹਨਾਂ ਦਾ ਰੋਕ ਲਾਈ ਜਾਵੇ ਜੇਕਰ ਕੋਈ ਆਉਂਦਾ ਵੀ ਆ ਤਾਂ ਉਹ ਡੈਰੀਫਿਕੇਸ਼ਨ ਕਰਕੇ ਉਹਨੂੰ ਆਉਣ ਦਿੱਤਾ ਜਾਵੇ ਕਿਉਂਕਿ